ਇੱਥੇ ਲੱਗ ਗਿਆ, ਧੱਕਾ ਮਾਰਾ ਬੁੱਢੀ, ਉਹ ਬੁੱਢੀ ਧੱਕਾ ਮਾਰਦੇ ਤਾਂ ਵੀ ਡਿੱਗ ਗਿਆ।
ਅੱਛਾ, ਠੀਕ ਹੈ, ਠੀਕ।
ਬਦਮਾਸ਼ ਬੁੱਢੀ ਹੋ ਗਈ ਹੈ ਇੱਥੇ।
ਇਹ ਮੈਨੂੰ ਰਾਤੀ ਫੋਨ ਗਿਆ ਸੀ ਭਾਈ ਫਤਿਹ ਸਿੰਘ ਹੋਣੀ, ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੰਘ ਜਿਹੜੇ ਤਿੰਨ ਪਹਿਰੇ ਦੀ ਸੇਵਾ ਕਰਦੇ ਨੇ ਇਸ਼ਨਾਨ ਦੀ, ਉਹਨਾਂ ਨੇ ਦੱਸਿਆ ਸੀਗਾ ਕਿ ਇੱਕ ਮਾਤਾ ਗੁਰੂ ਰਾਮਦਾਸ ਸਰਾਂ ਦੇ ਵਿੱਚ ਹੈ, ਉਹਦਾ ਗੁੱਟ ਲਮਕ ਰਿਹਾ ਹੈ, ਅੱਖਾਂ ਤੋਂ ਵੀ ਦੀਦਾ ਨਹੀਂ ਹੈ।
ਤੇ ਇਹਨਾਂ ਦੇ ਧੀਆਂ ਪੁੱਤ ਕਿੰਨੇ ਨੇ, ਕਿਉਂ ਛੱਡ ਗਏ ਨੇ, ਕੀ ਮਜਬੂਰੀ ਕੀ ਅਜਿਹੀ ਹੋ ਗਈ ਇਹਨਾਂ ਦੇ ਧੀਆਂ ਪੁੱਤਾਂ ਦੀ ਜਿਹੜੇ ਕਿ ਇੱਥੇ ਸ੍ਰੀ ਗੁਰੂ ਰਾਮਦਾਸ ਦੇ ਦਰ ਤੇ ਛੱਡ ਕੇ ਗਏ ਨੇ? ਅੱਗੇ ਨਾ ਆਓ।
ਇਹ ਤਾਂ ਮੇਰੇ ਤੋਂ 40 ਸਾਲ ਹੋ ਗਈ ਆ।
40 ਸਾਲ ਹੋ ਗਏ।
ਆਹੋ, ਮੈਂ ਸੇਵਾ ਕਰਾਈ ਇੱਥੇ।
ਮਾਤਾ ਜੀ ਆਪਣੇ ਆਪ ਆਪਣਾ ਜਿਹੜਾ ਉਹ ਦੱਸਦੇ ਹੈ ਸਟੇਟ ਬੰਗਲੌਰ ਕਲਕੱਤਾ ਦੱਸਦੇ ਆ, ਤੇ ਦੋ ਬੱਚੇ ਦੱਸਦੇ ਕਿ ਇੱਕ ਲੜਕੀ ਇੱਕ ਲੜਕਾ ਹੈ। ਉਹਨਾਂ ਨੂੰ ਪਤਾ ਹੋਏਗਾ ਮਜਬੂਰੀ ਕੀ ਹੋਵੇਗੀ, ਤੇ ਅਦਰਵਾਈਜ਼ ਮਾਤਾ ਪਿਛਲੇ 40 ਸਾਲ ਤੋਂ ਇਹਦੇ ਕਹਿਣ ਦੇ ਮਾਤਾ ਦੇ ਮੁਤਾਬਕ ਇੱਥੇ ਰਹਿ ਰਹੀ। ਜੰਮੇ ਸਾਈਂ ਵਿਸਾਰਿਆ, ਵਿਆਹਿਆ ਮਾਂ ਪਿਓ ਵਿਸਾਰੇ। ਕਿ ਜਦੋਂ ਮਨੁੱਖ ਜੰਮਦਾ ਹੈ ਉਦੋਂ ਆਪਣੇ ਸਾਈਂ ਪ੍ਰਮਾਤਮਾ ਨੂੰ ਵਿਸਾਰ ਦਿੰਦਾ ਹੈ, ਤੇ ਵਿਆਹਿਆ ਜਦੋਂ ਜਾਂਦਾ ਉਦੋਂ ਆਪਣੇ ਮਾਂ ਪਿਓ ਨੂੰ ਵਿਸਾਰ ਦਿੰਦਾ ਹੈ। ਤੋ ਅੱਜ ਵੀ ਉਹ ਜਿਹੜੇ ਬੱਚੇ ਆਪਣੇ ਬੱਚਿਆਂ ਨੂੰ ਉਹਨਾਂ ਦੀਆਂ ਆਂਦਰਾਂ ਜਿਹੜੀਆਂ ਨੇ ਮਾਂ-ਬਾਪ ਦੀਆਂ ਯਾਦ ਕਰਦੀਆਂ ਨੇ, ਅੱਜ ਵੀ ਆਪਣੇ ਬੱਚਿਆਂ ਨੂੰ ਯਾਦ ਕਰ ਕਰਕੇ ਤੇ ਰੋਂਦੇ ਨੇ ਕਿ ਰੱਬ ਦਾ ਵਾਸਤਾ, ਅਸਲ ਰੱਬ ਤੁਹਾਡੇ ਮਾਂ-ਬਾਪ ਨੇ, ਅਸਲ ਰੱਬ ਨੇ। ਤੇ ਜਿਹੜੇ ਇੱਦਾਂ ਕਰਦੇ ਨੇ ਉਹਨਾਂ ਨੂੰ ਮੈਂ ਇਹੋ ਕਹਿਣਾ ਚਾਹਾਂਗਾ ਕਿ ਤੁਸੀਂ ਵੀ ਆਪਣੀ ਤਿਆਰੀ ਕਰ ਲਓ। ਬਿਰਧ ਆਸ਼ਰਮਾਂ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਵੀ ਕਮਰਾ ਕੋਈ ਬੁੱਕ ਕਰਾ ਦਿਓ। ਤੁਹਾਡੇ ਬੱਚੇ ਜੋ ਤੁਹਾਡੇ ਵੱਲ ਵੇਖ ਰਹੇ ਨੇ ਉੱਦਾਂ ਹੀ ਤੁਹਾਡੇ ਨਾਲ ਵੀ ਕਰਨਗੇ ਜਿੱਦਾਂ ਤੁਸੀਂ ਆਪਣੇ ਮਾਂ-ਬਾਪ ਦੇ ਨਾਲ ਕਰ ਰਹੇ ਹੋ।
ਤੇ ਮਾਤਾ ਜੀ, ਕਈ ਧੀਆਂ ਪੁੱਤਾਂ ਦੀ ਯਾਦ ਨਹੀਂ ਆਈ, ਕਿਉਂ ਛੱਡ ਕੇ ਚਲੇ ਗਏ ਤੁਹਾਨੂੰ ਇੱਥੇ?
ਇਹ ਤੇ ਘਰ ਬੁਆ ਨਹੀਂ ਹੈ ਮੇਰਾ, ਘਰ ਬੁਆ ਨਹੀਂ ਹੈ।
ਰੱਬ ਜਾਣੇ ਉਹਨਾਂ ਨੂੰ ਕੀ ਹੋ ਗਿਆ ਲੋਕਾਂ ਨੂੰ ਅੱਜ ਕੱਲ੍ਹ, ਤਾਂ ਹੀ ਤਾਂ ਬਿਰਧ ਆਸ਼ਰਮ ਜ਼ਿਆਦਾ ਬਹੁਤ ਜ਼ਰੂਰਤ ਹੈ। ਮੈਂ ਕਹਿੰਦਾ ਕਹਿੰਦੇ ਬਿਰਧ ਆਸ਼ਰਮਾਂ ਦੀ ਜ਼ਰੂਰਤ ਨਹੀਂ, ਬਹੁਤ ਜ਼ਰੂਰਤ ਹੈ ਬਿਰਧ ਆਸ਼ਰਮਾਂ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਸ਼੍ਰੀ ਦਰਬਾਰ ਸਾਹਿਬ ਦੇ ਸ਼੍ਰੀ ਗੁਰੂ ਰਾਮਦਾਸ ਸਰਾਂ ਦੀਆਂ, ਜਿੱਥੇ ਕਿ ਭਾਈ ਭੁਪਿੰਦਰ ਸਿੰਘ ਜਿਹੜੇ ਕਿ ਕਥਾਵਾਚਕ ਨੇ, ਤੇਰੀ ਓਟ ਆਸਿਆਨਾ ਦੇ ਜਿਹੜੇ ਕਿ ਮੁੱਖ ਸੰਚਾਲਕ ਨੇ, ਉਹਨਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਸ ਤਰ੍ਹਾਂ ਸ਼੍ਰੀ ਗੁਰੂ ਰਾਮਦਾਸ ਸਰਾਂ ਵਿੱਚੋਂ ਇੱਕ ਬਜ਼ੁਰਗ ਮਾਤਾ ਨੂੰ ਜਿਹੜਾ ਕਿ ਲੈ ਜਾਇਆ ਜਾ ਰਿਹਾ। ਤੁਸੀਂ ਹਾਲਾਤ ਦੇਖ ਸਕਦੇ ਹੋ, ਇਹ ਮਾਤਾ ਦੀ ਉਮਰ 70 ਤੋਂ ਪਲੱਸ ਆ, ਪਰ ਹਾਲਾਤ ਕੀ ਨੇ ਮਾਤਾ ਜੀ ਦਾ, ਗੁੱਟ ਟੁੱਟਾ ਹੋਇਆ ਅਤੇ ਮਾਤਾ ਜਿਹੜੀ ਕਿ ਦਰਦ ਨਾਲ ਜਿਹੜੀ ਕੀ ਆ ਤੜਪ ਰਹੀ ਆ। ਗੱਲਬਾਤ ਕਰਾਂਗੇ ਭਾਈ ਸਾਹਿਬ ਦੇ ਨਾਲ ਵੀ, ਭਾਈ ਸਾਹਿਬ ਸਾਡੇ ਨਾਲ ਨੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰੇ ਦੋਸਤੋ, ਭਾਈ ਭੁਪਿੰਦਰ ਸਿੰਘ ਜੀ, ਸ਼੍ਰੀ ਗੁਰੂ ਰਾਮਦਾਸ ਸਰਾਂ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਪਤਾ ਲੱਗਾ ਇਸ ਮਾਤਾ ਬਾਰੇ ਤੇ ਕੀ ਮਾਤਾ ਦੇ ਹਾਲਾਤ ਕੀ ਨੇ ਜਦੋਂ ਤੁਸੀਂ ਇੱਥੇ ਪਹੁੰਚੇ ਸੀ?
ਇਹ ਮੈਨੂੰ ਰਾਤੀ ਫੋਨ ਗਿਆ ਸੀ ਭਾਈ ਫਤਿਹ ਸਿੰਘ ਹੁਣੀ, ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੰਘ ਜਿਹੜੇ ਤਿੰਨ ਪਹਿਰੇ ਦੀ ਸੇਵਾ ਕਰਦੇ ਨੇ ਇਸ਼ਨਾਨ ਦੀ, ਉਹ ਉਹਨਾਂ ਨੇ ਦੱਸਿਆ ਸੀਗਾ ਕਿ ਇੱਕ ਮਾਤਾ ਗੁਰੂ ਰਾਮਦਾਸ ਸਰਾਂ ਦੇ ਵਿੱਚ ਹੈ, ਉਹਦਾ ਗੁੱਟ ਲਮਕ ਰਿਹਾ ਹੈ, ਅੱਖਾਂ ਤੋਂ ਵੀ ਦੀਂਹਦਾ ਨਹੀਂ ਹੈ। ਤੇ ਇਹ ਸਿੰਘ ਹੀ ਔਰ ਇੱਕ ਮਾਤਾ ਸੀ, ਭੈਣ ਵੇਖੀ ਸੀ, ਉਹ ਹੀ ਸੇਵਾ ਕਰਦੇ ਸੀਗੇ। ਤੇ ਇਹਨਾਂ ਵੱਲੋਂ ਸਾਨੂੰ ਹੁਕਮ ਲੱਗਾ ਸੀ, ਅਸੀਂ ਅੰਮ੍ਰਿਤ ਵੇਲੇ ਹੀ ਆ ਗਏ ਸੀਗੇ ਲੈਣ ਵਾਸਤੇ ਮਾਤਾ ਜੀ ਨੂੰ। ਹਾਂਜੀ, ਤੇ ਬਹੁਤ ਬੁਰੀ ਹਾਲਤ ਸੀ ਮਾਤਾ ਦੀ ਵਿਚਾਰੀ ਦੀ। ਹਾਂਜੀ।
ਤੇ ਮੈਨੂੰ ਇਸ ਭਾਈ ਸਾਹਿਬ, ਮਾਤਾ ਜੀ ਦੱਸਦੇ ਕੀ ਨੇ, ਕੋਈ ਐਡਰੈਸ ਪ੍ਰੂਫ ਦੱਸਦੇ ਨੇ ਕਿੱਥੋਂ ਦੇ ਨੇ ਤੇ ਇਹਨਾਂ ਦੇ ਧੀਆਂ ਪੁੱਤ ਕਿੰਨੇ ਨੇ, ਕਿਉਂ ਛੱਡ ਗਏ ਨੇ, ਕੀ ਮਜਬੂਰੀ ਕੀ ਅਜਿਹੀ ਹੋ ਗਈ ਇਹਨਾਂ ਦੇ ਧੀਆਂ ਪੁੱਤਾਂ ਦੀ ਜਿਹੜੇ ਕਿ ਇੱਥੇ ਸ਼੍ਰੀ ਗੁਰੂ ਰਾਮਦਾਸ ਦੇ ਦਰ ਤੇ ਛੱਡ ਕੇ ਗਏ ਨੇ?
ਮਾਤਾ ਜੀ ਆਪਣੇ ਆਪ ਆਪਣਾ ਜਿਹੜਾ ਉਹ ਦੱਸਦੇ ਹੈ ਸਟੇਟ ਬੰਗਲੌਰ, ਕਲਕੱਤਾ ਦੱਸਦੇ ਆ, ਤੇ ਦੋ ਬੱਚੇ ਦੱਸਦੇ ਕਿ ਇੱਕ ਲੜਕੀ ਇੱਕ ਲੜਕਾ ਹੈ। ਉਹਨਾਂ ਨੂੰ ਪਤਾ ਹੋਵੇਗਾ ਮਜਬੂਰੀ ਕੀ ਹੋਵੇਗੀ, ਤੇ ਅਦਰਵਾਈਜ਼ ਮਾਤਾ ਪਿਛਲੇ 40 ਸਾਲ ਤੋਂ ਇਹਦੇ ਕਹਿਣ ਦੇ ਮਾਤਾ ਦੇ ਮੁਤਾਬਕ ਇੱਥੇ ਰਹਿ ਰਹੀ ਹੈ। ਹਾਂਜੀ।
ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਅੱਜ ਕੱਲ੍ਹ ਧੀਆਂ ਪੁੱਤਰਾਂ ਜਿਹੜੇ ਹੈਗੇ ਨੇ ਉਹਨਾਂ ਨੂੰ ਮਾਂ-ਬਾਪ ਕਿਉਂ ਭਾਰੀ ਲੱਗਣ ਲੱਗ ਪਏ ਨੇ? ਅਸੀਂ ਦੇਖਿਆ ਵੀ ਆਪਣੇ ਜਦੋਂ ਬਜ਼ੁਰਗ ਹੋ ਜਾਂਦੇ ਨੇ ਮਾਤਾ ਪਿਤਾ, ਉਹਨਾਂ ਨੂੰ ਇਸ ਤਰ੍ਹਾਂ ਅੱਗੇ ਮੰਨ ਲਓ ਕਿਸੇ ਪਲੇਟਫਾਰਮ 'ਤੇ ਚਾਹੇ ਰੇਲ ਗੱਡੀ ਦਾ ਸਟੇਸ਼ਨ ਆ ਉੱਥੇ ਛੱਡ ਜਾਂਦੇ ਨੇ ਜਾਂ ਸ਼੍ਰੀ ਗੁਰੂ ਰਾਮਦਾਸ ਦੀ ਸਰਾਵਾਂ ਛੱਡ ਜਾਂਦੇ ਨੇ। ਅਜਿਹੀ ਮਜਬੂਰੀ ਕੀ ਹੋ ਗਈ ਵੀ ਲੋਕਾਂ ਨੂੰ ਮਾਂ-ਬਾਪ ਜਿਹੜੇ ਨੇ ਉਹ ਭਾਰੀ ਲੱਗਣ ਲੱਗ ਪਏ ਨੇ?
ਇਹ ਭਾਈ ਗੁਰਦਾਸ ਜੀ ਨੇ ਬਹੁਤ ਲੰਮਾ ਸਮਾਂ ਪਹਿਲਾਂ ਕਹਿ ਦਿੱਤਾ ਸੀ ਜੀ। ਭਾਈ ਗੁਰਦਾਸ ਸਾਹਿਬ ਜੀ ਨੇ ਜਿਹੜੀ ਅੱਜ ਦੀ ਹਾਲਤ ਉਹ ਪਹਿਲਾਂ ਹੀ ਬਿਆਨ ਕਰ ਦਿੱਤੀ ਸੀ ਕਿ ਜੰਮੇ ਸਾਈਂ ਵਿਸਾਰਿਆ, ਵਿਆਹਿਆ ਮਾਂ ਪਿਓ ਵਿਸਾਰੇ। ਕਿ ਜਦੋਂ ਮਨੁੱਖ ਜੰਮਦਾ ਹੈ ਉਦੋਂ ਆਪਣੇ ਸਾਈਂ ਪ੍ਰਮਾਤਮਾ ਨੂੰ ਵਿਸਾਰ ਦਿੰਦਾ ਹੈ, ਤੇ ਵਿਆਹਿਆ ਜਦੋਂ ਜਾਂਦਾ ਉਦੋਂ ਆਪਣੇ ਮਾਂ ਪਿਓ ਨੂੰ ਵਿਸਾਰ ਦਿੰਦਾ ਹੈ। ਇਹ ਤਾਂ ਅੱਜ ਕੱਲ੍ਹ ਇੱਕ ਰੀਤ ਹੀ ਚੱਲ ਪਈ ਹੈ ਕਿ ਜੇ ਬਜ਼ੁਰਗ ਨਹੀਂ ਸਾਂਭੇ ਜਾਂਦੇ ਤੇ ਉਹਨਾਂ ਨੂੰ ਰੇਲਵੇ ਸਟੇਸ਼ਨ 'ਤੇ ਜਾਂ ਪਲੇਟਫਾਰਮ ਦੇ ਉੱਪਰ ਜਾਂ ਦਰਬਾਰ ਸਾਹਿਬ 'ਤੇ ਜਾਂ ਸੜਕਾਂ 'ਤੇ ਸੁੱਟ ਜਾਂਦੇ ਨੇ ਬੜੀ ਬੁਰੀ ਹਾਲਤ ਵਿੱਚ। ਪਿੱਛੇ ਵੀ ਅਸੀਂ ਬਹੁਤ ਸਾਰੇ ਬਜ਼ੁਰਗ ਦਰਬਾਰ ਸਾਹਿਬ ਦੇ ਇਰਦ ਗਿਰਦ ਚੁੱਕ ਕੇ ਖੜ੍ਹੇ ਸੀ। ਇੱਥੇ ਹੀ ਇਸੇ ਸਰਾਂ ਦੇ ਵਿੱਚੋਂ ਹੀ ਕੁਝ ਸਮਾਂ ਪਹਿਲਾਂ ਇੱਕ ਮਾਤਾ ਨੂੰ ਲੈ ਕੇ ਗਏ ਸੀ ਅਸੀਂ। ਉਹ ਵੀ ਭਾਈ ਫਤਿਹ ਸਿੰਘ ਹੋਣਾਂ ਦੱਸਿਆ ਸੀ ਪੈਰਾਲਾਈਜ਼ ਹੋਇਆ ਸੀ। ਤੁਸੀਂ ਸਾਰਾ ਚੈਨਲ ਦੇ ਉੱਪਰ ਉਹਨੂੰ ਲਾਈਵ ਟੈਲੀਕਾਸਟ ਕੀਤਾ ਸੀਗਾ। ਤਾਂ ਸਾਡੇ ਆਸ਼ੀਆਨੇ ਦੇ ਵਿੱਚ ਜਾਂ ਕਿਤੇ ਵੀ ਕੋਈ ਬਿਰਧ ਆਸ਼ਰਮ ਦੇ ਵਿੱਚ ਕੋਈ ਬੇਸਹਾਰਾ ਬੇਸਹਾਰਾ ਹੀ ਕਵਾਂਗੇ, ਜਦੋਂ ਬੱਚਿਆਂ ਨੇ ਬੇਸਹਾਰਾ ਕਰ ਦਿੱਤਾ ਸਹਾਰਾ ਹੁੰਦਿਆਂ, ਫਿਰ ਤਾਂ ਉਹ ਬੇਸਹਾਰਾ ਹੀ ਹੈ। ਜਿਹੜੇ ਬੱਚੇ ਆਪਣੇ ਮਾਂ-ਬਾਪ ਨੂੰ ਛੱਡ ਦਿੰਦੇ ਨੇ, ਕੁੱਟ ਕੇ ਘਰੋਂ ਕੱਢ ਦਿੰਦੇ ਨੇ। ਸਾਡੇ ਕੋਲ ਬਹੁਤੇ ਸਾਰੇ ਬਜ਼ੁਰਗ ਇੱਦਾਂ ਦੇ ਆਉਂਦੇ ਨੇ ਵੀ ਇਲਾਜ ਦੇ ਦੁੱਖੋਂ ਹੀ, ਜਦੋਂ ਇਲਾਜ ਕਰਾਉਣ ਦੀ ਵਾਰੀ ਆਉਂਦੀ ਹੈ, ਸਾਂਭਣ ਦੀ ਵਾਰੀ ਆਉਂਦੀ, ਜਿੰਨਾ ਚਿਰ ਮਾਤਾ ਪਿਤਾ ਚੱਲਦੇ ਰਹਿੰਦੇ ਨੇ, ਚੱਲਦੇ ਰਹਿੰਦੇ ਨੇ, ਜਦੋਂ ਸਾਂਭਣ ਦੀ ਵਾਰੀ ਆਉਂਦੀ ਹੈ ਉਦੋਂ ਮਾਂ-ਬਾਪ ਨੂੰ ਸਾਂਭਣ ਤੋਂ ਉਹ ਬਾਹਾਂ ਖੜ੍ਹੀਆਂ ਕਰ ਜਾਂਦੇ ਨੇ ਅਤੇ ਛੱਡ ਜਾਂਦੇ ਨੇ। ਤੋ ਅੱਜ ਵੀ ਉਹ ਜਿਹੜੇ ਬੱਚੇ ਆਪਣੇ ਬੱਚਿਆਂ ਨੂੰ ਉਹਨਾਂ ਦੀਆਂ ਆਂਦਰਾਂ ਜਿਹੜੀਆਂ ਨੇ ਮਾਂ-ਬਾਪ ਦੀਆਂ ਯਾਦ ਕਰਦੀਆਂ ਨੇ। ਅੱਜ ਵੀ ਆਪਣੇ ਬੱਚਿਆਂ ਨੂੰ ਯਾਦ ਕਰ ਕਰਕੇ ਤੇ ਰੋਂਦੇ ਨੇ, ਪਰ ਉਹ ਬੱਚੇ ਐਸੇ ਨਿਗੱਲੇ ਨੇ ਕਿ ਉਹ ਮਿਲਣ ਵਾਸਤੇ ਆਸ਼ੀਆਨੇ ਦੇ ਵਿੱਚ ਵੀ ਨਹੀਂ ਆ ਸਕਦੇ। ਇੱਦਾਂ ਦੇ ਵੀ ਮਰੀਜ਼ ਸਾਡੇ ਕੋਲ ਬਜ਼ੁਰਗ ਰਹਿ ਰਹੇ ਨੇ। ਤੇ ਇਹ ਤਰ੍ਹਾਂ
ਭਾਈ ਸਾਹਿਬ, ਕਿਸ ਤਰ੍ਹਾਂ ਦੇ ਦਿਓ, ਅਸੀਂ ਦੇਖਿਆ ਵੀ ਜ਼ਿਆਦਾਤਰ ਹਮੇਸ਼ਾ ਅਸੀਂ ਮਾਂ-ਬਾਪ ਨੂੰ ਰੱਬ ਦੇ ਨਾਂ ਦਿੰਦੇ ਵੀ ਮਾਂ-ਬਾਪ ਰੱਬ ਦਾ ਦਰਜਾ ਆ ਰਿਹਾ। ਕੀ ਹਾਲਾਤ ਇਹ ਨੇ ਵੀ ਅਸੀਂ ਆਪਣੇ ਰੱਬ ਨੂੰ ਮੰਦਰ ਗੁਰਦੁਆਰਿਆਂ ਦੇ ਬਾਹਰ ਛੱਡ ਕੇ ਚਲੇ ਜਾਂਦੇ ਹਾਂ? ਕੀ ਹਾਲਾਤ ਨੇ, ਕਿਹੜੇ ਮੂੰਹ ਦੇ ਨਾਲ ਜਾਂ ਅਸੀਂ ਘਰ ਜਾ ਕੇ ਜਾਂ ਕਿਹੜੇ ਮੂੰਹ ਦੇ ਨਾਲ ਅਸੀਂ ਜਾ ਕੇ ਗੁਰੂ ਸਾਹਿਬ ਦੇ ਅਗਾੜੀ ਸ਼ੁਕਰਾਨਾ ਕਰਦੇ ਹਾਂ, ਮੱਥੇ ਟੇਕਦੇ ਹਾਂ? ਕੀ ਲੱਗਦਾ ਨਹੀਂ ਸਾਨੂੰ ਲਾਹਨਤਾਂ ਵੀ ਪੈਣੀ ਚਾਹੀਦੀਆਂ ਵਾ ਵੀ ਅਸੀਂ ਆਪਣੇ ਰੱਬ ਨੂੰ ਜਿਹੜਾ ਮੱਥਾ ਟੇਕਦੇ ਹਾਂ, ਰੱਬ ਨੂੰ ਅਸੀਂ ਸ਼ੁਕਰਾ ਕਰਦੇ ਹਾਂ ਤੇ ਉਹਨਾਂ ਨੂੰ ਜਾ ਕੇ ਅਸੀਂ ਪਲੇਟਫਾਰਮ ਦੇ ਸਟੇਸ਼ਨਾਂ ਉੱਤੇ ਜਾ ਅਸੀਂ ਗੁਰਦੁਆਰਾ ਸਾਹਿਬ ਦੇ ਬਾਹਰ ਛੱਡ ਕੇ ਆ ਜਾਂਦੇ ਹਾਂ?
ਭਾਈ ਹਰਜੀਤ ਸਿੰਘ ਜੀ, ਵੇਖੋ ਮੈਂ ਫਿਰ ਬੇਨਤੀ ਕਰਾਂ ਕਿ ਭਾਈ ਗੁਰਦਾਸ ਜੀ ਨੇ ਵੀ ਬੜਾ ਖੁੱਲ੍ਹ ਕੇ ਉਲੱਥਾ ਕੀਤਾ ਹੈ ਕਿ ਮਾਂ ਪਿਓ ਪਰਹਰ ਕਰੇ ਤਪ ਵਣ ਖੰਡ ਭੂਲਾ ਫਿਰੇ ਅਜਾਣੀ। ਕਿ ਮਾਂ ਤਾਂ ਵਿਚਾਰੀ ਦਵਾਈ ਦੁੱਖੋਂ ਮਰ ਰਹੀ ਹੈ ਤੇ ਪੁੱਤ ਜਾ ਜਾ ਕੇ ਬਾਹਰ ਤਪੱਸਿਆ ਕਰ ਰਿਹਾ, ਗੁਰਦੁਆਰਿਆਂ ਦੇ ਵਿੱਚ ਚੌਂਕੜੇ ਲਾ ਲਾ ਕੇ ਬੈਠ ਰਿਹਾ। ਤੁਸੀਂ ਵੇਖਿਆ ਹੋਵੇਗਾ ਕਿ ਇਸਲਾਮ ਮਤ ਦੇ ਵਿੱਚ ਕਹਿੰਦੇ ਨੇ, ਸੁਣਿਆ ਹੀ ਆ ਕਿ ਮੱਕੇ ਦੇ ਵਿੱਚ ਲਿਖ ਕੇ ਲਾਇਆ ਕਿ ਜਿਹਦੇ ਘਰ ਵਿੱਚ ਮਾਂ ਬਾਪ ਬਜ਼ੁਰਗ ਹੈ ਉਹ ਮੱਕੇ ਦੀ ਹੱਜ ਕਰਨ ਆਵੇ, ਭਾਵ ਕਿ ਉਹ ਆਪਣੀ ਉਹਦੀ ਘਰੇ ਹੀ ਹੱਜ ਹੋ ਜਾਵੇਗੀ, ਆਪਣੇ ਮਾਂ ਬਾਪ ਦੀ ਸੇਵਾ ਕਰੇ।
ਬਿਲਕੁਲ ਬਿਲਕੁਲ।
ਤੇ ਪਤਾ ਨਹੀਂ ਕੀ ਅੱਜ ਕੱਲ੍ਹ ਸਮਾਂ ਹੀ ਐਸਾ ਆ ਗਿਆ ਜੀ, ਕੁਛ ਨਹੀਂ ਕਹਿ ਸਕਦੇ। ਬਸ ਇਹੀ ਬੇਨਤੀ ਕਰਨੀ ਚਾਹੁੰਦੇ ਕਿ ਰੱਬ ਦਾ ਵਾਸਤਾ, ਅਸਲ ਰੱਬ ਤੁਹਾਡੇ ਮਾਂ ਬਾਪ ਨੇ, ਅਸਲ ਰੱਬ ਨੇ। ਗੁਰਬਾਣੀ ਨੇ ਵੀ, ਗੁਰੂ ਸਾਹਿਬ ਨੇ ਵੀ ਜੇ ਕਿਤੇ ਪਰਮਾਤਮਾ ਨੂੰ ਮੁਖਾਤਬ ਹੋ ਕੇ ਬੇਨਤੀ ਕੀਤੀ ਤੇ ਇੱਕ ਬੇਨਤੀ ਕੀਤੀ ਕਿ ਸੁਤ ਅਪਰਾਧ ਕਰਤ ਹੈ ਜੇਤੇ ਜਨਨੀ ਚੀਤ ਨਾ ਰਾਖਸ ਤੇਤੇ। ਕਿ ਹੇ ਵਾਹਿਗੁਰੂ, ਜਿਵੇਂ ਪੁੱਤਰ ਅਪਰਾਧ ਕਰਦਾ ਹੈ ਤੇ ਜਨਨੀ ਮਾਂ ਉਹਨੂੰ ਚਿੱਤ ਨਹੀਂ ਰੱਖਦੀ। ਇੱਕ ਮਾਂ ਦਾ ਐਗਜ਼ਾਮਪਲ ਦੇ ਕੇ ਸਤਿਗੁਰਾਂ ਨੇ ਗੁਰਬਾਣੀ ਵਿੱਚ ਫਰਮਾਨ ਕੀਤਾ ਕਿ ਹੇ ਅਕਾਲ ਪੁਰਖ ਵਾਹਿਗੁਰੂ, ਇੱਕ ਮਾਂ ਆਪਣੇ ਬੱਚੇ ਦੀ ਗਲਤੀ ਨੂੰ ਨਜ਼ਰਅੰਦਾਜ਼ ਕਰ ਦਿੰਦੀ ਹੈ, ਇਹਦਾ ਭਾਵ ਕਿ ਮਾਂ ਬਾਪ ਦਾ ਰੁਤਬਾ ਜਿਹੜਾ ਹੈ ਉਹ ਬਹੁਤ ਵੱਡਾ ਹੈ। ਸੋ ਰੱਬ ਜਾਣੇ ਉਹਨਾਂ ਨੂੰ ਕੀ ਹੋ ਗਿਆ ਲੋਕਾਂ ਨੂੰ ਅੱਜ ਕੱਲ੍ਹ, ਤਾਂ ਹੀ ਤਾਂ ਬਿਰਧ ਆਸ਼ਰਮ ਜ਼ਿਆਦਾ ਬਹੁਤ ਜ਼ਰੂਰਤ ਹੈ। ਮੈਂ ਕਹਿੰਦਾ ਕਹਿੰਦੇ ਬਿਰਧ ਆਸ਼ਰਮਾਂ ਦੀ ਜ਼ਰੂਰਤ ਨਹੀਂ, ਬਹੁਤ ਜ਼ਰੂਰਤ ਹੈ ਬਿਰਧ ਆਸ਼ਰਮਾਂ ਦੀ। ਅਤੇ ਜਿਹੜੇ ਇੱਦਾਂ ਕਰਦੇ ਨੇ ਉਹਨਾਂ ਨੂੰ ਮੈਂ ਇਹੋ ਕਹਿਣਾ ਚਾਹਾਂਗਾ ਕਿ ਤੁਸੀਂ ਵੀ ਆਪਣੀ ਤਿਆਰੀ ਕਰ ਲਓ। ਬਿਰਧ ਆਸ਼ਰਮਾਂ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਵੀ ਕਮਰਾ ਕੋਈ ਬੁੱਕ ਕਰਾ ਦਿਓ। ਤੁਹਾਡੇ ਬੱਚੇ ਜੋ ਤੁਹਾਡੇ ਵੱਲ ਵੇਖ ਰਹੇ ਨੇ, ਉੱਦਾਂ ਹੀ ਤੁਹਾਡੇ ਨਾਲ ਵੀ ਕਰਨਗੇ, ਜਿੱਦਾਂ ਤੁਸੀਂ ਆਪਣੇ ਮਾਂ-ਬਾਪ ਦੇ ਨਾਲ ਕਰ ਰਹੇ ਹੋ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਭਾਈ ਭੁਪਿੰਦਰ ਸਿੰਘ ਜਿਹੜੇ ਕਿ ਕਥਾਵਾਚਕ ਨੇ, ਅਕਸਰ ਲੋਕਾਂ ਦੀਆਂ ਬਾਹਾਂ ਫੜਦੇ ਨੇ, ਅਜਿਹੇ ਪਰਿਵਾਰਾਂ ਦੀ ਜਿਹੜੀ ਸਾਰ ਲੈਂਦੇ ਨੇ ਤੇ ਰੱਬ ਦਾ ਮਸੀਹਾ ਬਣ ਕੇ ਆਉਂਦੇ ਨੇ। ਤੇ ਮੇਰੀ ਇੱਕ ਖਾਸ ਕਰਕੇ ਉਹਨਾਂ ਪੁੱਤਰਾਂ ਨੂੰ ਲਾਹਨਤਾਂ ਨਾ ਜਿਹੜੇ ਪੁੱਤ ਜੀਂਦੇ ਜੀ ਆਪਣੇ ਮਾਂ-ਬਾਪ ਨੂੰ ਸਾਂਭਦੇ ਨਹੀਂ ਆ ਤੇ ਜਦੋਂ ਉਸ ਦੁਨੀਆ ਤੋਂ ਚਲੇ ਜਾਂਦੇ ਨੇ ਤੇ ਉਹਨਾਂ ਦੇ ਅਖੰਡ ਪਾਠ ਸਾਹਿਬ ਧਰਾਉਂਦੇ ਨੇ, ਉਹਨਾਂ ਦੀਆਂ ਰੋਟੀਆਂ ਗੁਰਦੁਆਰਾ ਸਾਹਿਬ ਭੇਜਦੇ ਨੇ ਤੇ ਅਸੀਂ ਦੇਖਿਆ ਵੀ ਉਹਨਾਂ ਦੇ ਸਰਾਧ ਤੱਕ ਕਰਦੇ ਨੇ। ਪਰ ਅਸੀਂ ਜੇ ਲਾਹਨਤਾਂ ਨਾ, ਜੀਂਦੇ ਜੀ ਮਾਂ ਪਿਓ ਜਿਹੜੇ ਕਿ ਰੋਟੀ ਨੂੰ ਤਰਸਦੇ ਨੇ, ਕੱਪੜੇ ਲੀੜੇ ਨੂੰ ਤਰਸਦੇ ਨੇ ਅਤੇ ਜਦੋਂ ਮਰ ਜਾਂਦੇ ਨੇ ਤੇ ਪਾਠੀ ਸਿੰਘ ਨੂੰ ਜਾਂ ਹੋਰ ਕਿਸੇ ਸੇਵਾ ਨਿਭਾਉਂਦੇ ਨੇ ਵੀ ਸਾਡੇ ਬਜ਼ੁਰਗਾਂ ਦੀ ਬਰਸੀ ਆ ਜਾਂ ਸਾਡੇ ਬਜ਼ੁਰਗਾਂ ਦਾ ਇੱਕ ਅਕਾਲ ਚਲਾਣਾ ਹੋ ਗਿਆ ਸੀ, ਉਹਨਾਂ ਦੀ ਯਾਦ ਵਿੱਚ ਅਸੀਂ ਲੰਗਰ ਲਾਇਆ ਵਾ। ਕੀ ਫਾਇਦਾ ਤੁਹਾਡੇ ਲੰਗਰ ਲਾਉਣ ਦਾ ਜੇਕਰ ਤੁਸੀਂ ਜੀਂਦੇ ਜੀ ਆਪਣੇ ਮਾਂ-ਬਾਪ ਨੂੰ ਰੋਟੀ ਨਾ ਪੁੱਛ ਸਕੇ? ਦੁਰ ਲਾਹਨਤ ਇਹੋ ਜਿਹੀ ਔਲਾਦਾਂ ਦੇ। ਕਿਸ ਤਰ੍ਹਾਂ ਦੇਖਦੇ ਹੋ ਭਾਈ ਸਾਹਿਬ? ਅਸੀਂ ਦੇਖਿਆ ਵੀ ਬਾਹੋਂ ਫੜ ਫੜ ਲਿਆਉਂਦੇ ਨੇ ਪੰਡਤਾਂ ਨੂੰ, ਕਹਿੰਦੇ ਵੀ ਸਾਡੇ ਪਿਤਾ ਜੀ ਦਾ ਸਰਾਧ ਆ, ਸਾਡੀ ਮਾਤਾ ਦਾ ਸਰਾਧ ਆ, ਤੇ 10-10 ਤਰ੍ਹਾਂ ਦੇ ਜਿਹੜੇ ਪਕਵਾਨ ਬਣਾ ਬਣਾ ਖਵਾਉਂਦੇ ਨੇ, ਪੰਡਤਾਂ ਨੂੰ ਰਜਾਉਂਦੇ ਨੇ, ਪਰ ਜੀਂਦੇ ਜੀ ਮਾਂ ਪਿਓ ਨੂੰ ਰੋਟੀ ਤੱਕ ਨਹੀਂ ਪੁੱਛਦੇ, ਕੱਪੜਾ ਤੱਕ ਨਹੀਂ ਪੁੱਛਦੇ। ਕੀ ਅਜਿਹੇ ਮਾਂ-ਬਾਪ ਨੂੰ ਜਾਂ ਅਜਿਹੇ ਬੱਚਿਆਂ ਨੂੰ ਕੀ ਲਾਹਨਤਾਂ ਪਾਉਣਾ ਚਾਹੋਗੇ?
ਮਹਾਰਾਜ ਦੀ ਬਾਣੀ ਦਾ ਫਰਮਾਨ ਹੈ ਕਿ ਜੀਵਤ ਪਿਤਰ ਨਾ ਮਾਨੈ ਕੋ ਮੂਏ ਸਰਾਧ ਕਰਾਏ। ਵੀ ਜਿਉਂਦੇ ਜੀ ਆਪਣੇ ਅਸਲ ਤਾਂ ਵੱਡੇ ਪਿੱਤਰ ਸਾਡੇ ਇਹੀ ਨੇ, ਵੱਡ ਵਡੇਰੇ ਨੇ। ਕਿਸੇ ਸਕਾਰਥੇ ਨਹੀਂ ਹੈਗਾ। ਲੰਗਰ ਲਾਏ, ਮਰਨ ਤੋਂ ਬਾਅਦ ਜਲੇਬੀਆਂ ਦੇ ਲੰਗਰ ਪਾਏ, ਮਠਿਆਈਆਂ ਦੇ ਲੰਗਰ ਲਾਏ, ਜੇ ਜਿਉਂਦੇ ਜੀ ਮਾਂ-ਬਾਪ ਦੇ ਮੂੰਹ 'ਚ ਪਾਣੀ ਨਹੀਂ ਨਾ ਪਾਇਆ, ਇਹ ਸਮਝੋ ਕਿ ਮਰਨ ਤੋਂ ਬਾਅਦ ਵੀ ਤੁਹਾਡੇ ਲੰਗਰ ਲਾਏ, ਤੁਹਾਡੇ ਵੱਡੇ ਵੱਡੇ ਜੱਗ ਕੀਤੇ, ਕਿਸੇ ਸਕਾਰਥੇ ਨਹੀਂ ਹੈ। ਮੈਂ ਇਹੀ ਕਹਿਣਾ ਚਾਹਾਂਗਾ ਕਿ ਜੇ ਤੁਸੀਂ ਹੁਣ ਵੀ ਸਮਾਂ ਸਾਂਭ ਲਓ, ਆਪਣੇ ਮਾਂ-ਬਾਪ ਸਾਂਭ ਲਓ। ਇੱਕ ਪਿੱਛੇ ਜਿਹੇ ਅਸੀਂ ਇੱਕ ਆਰਟੀਕਲ ਪੜ੍ਹਿਆ ਸੀਗਾ ਕਿ ਇੱਕ ਮਾਂ ਆਪਣੇ ਪੰਜ ਬੱਚੇ ਪਾਲ ਲੈਂਦੀ ਹੈ, ਪੰਜ ਬੱਚੇ ਪਾਲ ਲੈਂਦੀ ਹੈ ਇੱਕ ਮਾਂ। ਇੱਕ ਮਾਂ ਇਕੱਲੀ ਆਪਣੇ ਪੰਜ ਜਾਂ ਸੱਤ ਬੱਚੇ ਪਾਲ ਲੈਂਦੀ ਹੈ, ਪਰ ਪੰਜਾਂ ਬੱਚਿਆਂ ਦੇ ਕੋਲੋਂ ਇੱਕ ਮਾਂ ਨਹੀਂ ਸਾਂਭੀ ਜਾਂਦੀ। ਇੱਕ ਮਾਂ ਨੇ ਆਪਣੇ ਪੰਜ ਬੱਚੇ ਸਾਂਭੇ, ਉਹਨਾਂ ਦਾ ਗੂੰ ਮੂਤਰ ਸਾਫ਼ ਕੀਤਾ, ਪਰ ਜਦੋਂ ਵੱਡੇ ਹੋਏ, ਵਿਆਹੇ ਗਏ, ਮਾਤਾ ਨੂੰ ਸਾਂਭਣ ਦੀ ਸਮਾਂ ਆਇਆ ਤੇ ਪੰਜਾਂ ਪੰਜਾਂ ਦੇ ਕੋਲੋਂ ਇੱਕ ਮਾਂ ਨਾ ਸਾਂਭੀ ਗਈ, ਇੱਕ ਬਾਪ ਨਾ ਸਾਂਭਿਆ ਗਿਆ। ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤਾਂ ਉਹਨਾਂ ਨੂੰ ਜਾ ਹੀ ਰਹੀਆਂ ਨੇ, ਜਿਹੜੀਆਂ ਵੇਵਸ ਜਾ ਰਹੀਆਂ ਨੇ ਸਾਰੀ ਦੁਨੀਆ ਦੇ ਸਾਹਮਣੇ ਹੈ। ਇਸੇ ਕਰਕੇ ਤਾਂ ਜ਼ਰੂਰੀ ਹੈ ਪਬਲਿਕ ਨੂੰ ਦਿਖਾਉਣਾ ਕਿ ਆਹ ਵੇਖੋ, ਜੇ ਤੁਸੀਂ ਆਪਣੇ ਮਾਂ-ਬਾਪ ਦੀ ਬੇਕਦਰੀ ਕਰੋਗੇ, ਹੋ ਸਕਦਾ ਹੈ ਕਿ ਜਿਵੇਂ ਅੱਜ ਉਹਨਾਂ ਬੱਚਿਆਂ ਨੂੰ ਲਾਹਨਤਾਂ ਪੈ ਰਹੀਆਂ ਨੇ, ਤੁਹਾਡਾ ਵੀ ਨਾਂ ਉਸ ਲਿਸਟ 'ਚ ਨਾ ਆ ਜਾਵੇ, ਕਿ ਤੁਸੀਂ ਵੀ ਲਾਹਨਤਾਂ ਦੇ ਯੋਗ ਨਾ ਹੋ ਜਾਓ, ਲਾਹਨਤਾਂ ਲੈਣ ਦੇ ਯੋਗ ਨਾ ਹੋ ਜਾਓ, ਜਿਹੜੇ ਆਪਣੇ ਮਾਂ-ਬਾਪ ਨੂੰ ਨਹੀਂ ਸਾਂਭਦੇ। ਇਸ ਕਰਕੇ ਅਜੇ ਵੀ ਸਮਾਂ, ਸਮਝ ਜਾਓ, ਆਪਣੇ ਮਾਂ-ਬਾਪ ਨੂੰ ਸਾਂਭ ਲਓ।
ਬਿਲਕੁਲ ਜੀ। ਤੇ ਭਾਈ ਭੁਪਿੰਦਰ ਸਿੰਘ ਜੀ, ਮੈਨੂੰ ਦੱਸੋ ਵੀ ਤੇਰੀ ਓਟ ਆਸ਼ਿਆਨਾ ਕਦੋਂ ਦੀ ਸੇਵਾ ਨਿਭਾ ਰਿਹਾ ਵਾ ਤੇ ਹੁਣ ਤੱਕ ਕਿੰਨੇ ਕੁ ਪਰਿਵਾਰਾਂ ਦਾ ਜਿਹੜਾ ਕਿ ਮਸੀਹਾ ਬਣ ਕੇ ਸਾਹਮਣੇ ਆ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਉਸ ਪਰਿਵਾਰ ਵਿੱਚ ਕਿੰਨੇ ਜੀ ਰਹਿੰਦੇ ਨੇ ਤੇ ਕੀ ਕੀ ਸਹੂਲਤਾਂ ਦਿੱਤੀ ਜਾ ਰਹੀਆਂ ਤੁਹਾਡੇ ਵੱਲੋਂ? ਅੱਜ ਤੁਸੀਂ ਮਾਤਾ ਜੀ ਨੂੰ ਲੈ ਕੇ ਚੱਲੇ ਹੋ ਤੇ ਉੱਥੇ ਜਾ ਕੇ ਕੀ ਕੀ ਮਾਤਾ ਨੂੰ ਸਹੂਲਤ ਦਿੱਤੀ ਜਾਊਗੀ? ਅਸੀਂ ਦੇਖਿਆ ਜਿਸ ਤਰ੍ਹਾਂ ਦੇ ਹਾਲਾਤ ਨੇ, ਸ੍ਰੀ ਗੁਰੂ ਰਾਮਦਾਸ ਦੀ ਨਗਰੀ ਪਹੁੰਚੇ ਹਾਂ, ਗੁਰੂ ਰਾਮਦਾਸ ਦੇ ਦਰਬਾਰ ਤੇ ਆ, ਪਰ ਹਾਲਾਤ ਬੜੇ ਮਾੜੇ ਨੇ। ਤੁਸੀਂ ਦੇਖਿਆ ਮਾਤਾ ਕਹਿੰਦੀ ਵੀ 40 ਸਾਲ ਮੈਂ ਇੱਥੇ ਰਹਿ ਰਹੀ ਆ। ਬਸ ਅਸੀਂ ਦੇਖਿਆ ਜਦੋਂ ਤੁਸੀਂ ਗੱਲ ਕਰ ਰਹੇ ਸੀ ਮਾਤਾ ਦੇ ਨਾਲ ਅਤੇ ਮਾਤਾ ਹੱਸ ਹੱਸ ਕੇ ਕਹਿ ਰਹੇ ਸੀ ਵੀ ਗੁਰੂ ਰਾਮਦਾਸ ਦੇ ਨੇ ਖੁਸ਼ ਆ। ਤੁਹਾਨੂੰ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਵੀ ਦੁੱਖ ਵਿੱਚ ਵੀ ਰੱਬ ਦਾ ਨਾਂ ਲਿਆ ਜਾਂਦਾ ਵਾ ਉਸ ਮਾਂ ਕੋਲੋਂ, ਜਿਸ ਮਾਂ ਦੇ ਮੂੰਹੋਂ ਅੱਜ ਵੀ ਜਿਹੜੀ ਆਪਣੇ ਪੁੱਤਰਾਂ ਵਾਸਤੇ ਅਸੀਸਾਂ ਨਿਕਲੀਆਂ ਨੇ।
ਮਾਂ ਨੇ ਕਿਹਾ ਕਿ ਮੈਂ 40 ਸਾਲ ਤੋਂ ਗੁਰੂ ਰਾਮਦਾਸ ਦੇ ਦਰ ਤੇ ਰਹਿ ਰਹੀ ਹਾਂ, ਸੇਵਾ ਕਰ ਰਹੀ ਹਾਂ। ਇੱਕ ਸਮਾਂ ਹੁਣ ਗੁਰੂ ਨੇ ਇਹ ਬਖਸ਼ਿਆ ਹੈ ਕਿ ਹੁਣ ਇਹ ਮਾਤਾ ਦੀ ਸੇਵਾ ਕਰਨ ਦਾ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਸੁਭਾਗਾ ਸਮਾਂ ਬਖਸ਼ਿਆ, ਅਸੀਂ ਤਾਂ ਕਰਾਂਗੇ। ਤੇਰੀ ਓਟ ਆਸ਼ੀਆਨੇ ਦੇ ਵਿੱਚ ਜਿੰਨੇ ਵੀ ਮਰੀਜ਼ ਰਹਿੰਦੇ ਨੇ, ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਂਦਾ ਹੈ। ਜੇ ਕੋਈ ਸਾਡੇ ਕੋਲ ਤਕਰੀਬਨ ਮਰੀਜ਼ ਉਹੀ ਆਉਂਦੇ ਨੇ ਜਿਹਨਾਂ ਦੇ ਵਿਚਾਰਿਆਂ ਦਾ HB 4 gram ਹੁੰਦਾ ਜਾਂ 3 ਗ੍ਰਾਮ ਹੁੰਦਾ ਹੈ। ਬਹੁਤ ਸਾਰੇ ਉਹਨਾਂ ਦੇ ਸਾਰੇ ਟੈਸਟ ਕਰਾਏ ਜਾਂਦੇ ਨੇ A to Z ਤੱਕ, ਜਿੰਨੇ ਵੀ ਬਾਡੀ ਦੇ ਸਾਰੇ ਟੈਸਟ ਕਰਾਏ ਜਾਂਦੇ ਨੇ, HIV ਵਗੈਰਾ ਸਭ ਕੁਝ ਟੈਸਟ ਕਰਾਇਆ ਜਾਂਦਾ। ਓਨਾ ਚਿਰ ਉਹਨੂੰ ਵੱਖਰਾ ਰੱਖਿਆ ਜਾਂਦਾ ਹੈ। ਨੁਹਾਲ ਧੁਹਾਲ ਕੇ ਸਭ ਤੋਂ ਪਹਿਲਾਂ ਮਾਤਾ ਦੇ ਅਸੀਂ ਟੈਸਟ ਕਰਾਵਾਂਗੇ। ਫਿਰ ਗੁਰੂ ਰਾਮਦਾਸ ਹਸਪੀਟਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਗੁਰੂ ਰਾਮਦਾਸ ਹਸਪੀਟਲ ਦੇ ਵਿੱਚ ਸਾਨੂੰ ਬੜੀ ਵੱਡੀ ਸੂਟ ਮਿਲੀ ਹੈ। ਡਾਕਟਰ AP Singh ਜਿਹੜੇ ਨੇ, ਉਹ ਸਾਨੂੰ ਹਰ ਵਕਤ ਸਾਡੀ ਸੰਸਥਾ ਦੇ ਨਾਲ ਖੜ੍ਹੇ ਨੇ। ਉਹਨਾਂ ਵੱਲੋਂ ਜਿਹੜਾ ਆਪਰੇਸ਼ਨ, ਬੈੱਡ ਖਰਚਾ, ਟੈਸਟ ਸਾਰੇ ਹੀ ਮਾਫ ਹੁੰਦੇ ਨੇ। ਬਾਕੀ ਦਵਾਈਆਂ ਦਾ ਖਰਚਾ, ਪਲੇਟ ਪੈਣੀ, ਉਹਦਾ ਖਰਚਾ ਅਸੀਂ ਕਰਦੇ ਹਾਂ, ਜਿਹੜੇ ਸਾਡੇ ਤੇਰੀ ਓਟ ਆਸ਼ੀਆਨੇ ਦੇ ਵਿੱਚੋਂ ਬਜ਼ੁਰਗ ਜਾਂਦੇ ਨੇ। ਡਾਕਟਰ AP Singh ਦਾ ਵੀ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਤੇਰੀ ਓਟ ਆਸ਼ੀਆਨੇ ਦੇ ਵਿੱਚ ਜਿਵੇਂ ਪਿੰਗਲਵਾੜੇ ਦੇ ਸਾਰੇ ਮਰੀਜ਼ਾਂ ਦਾ ਇਲਾਜ ਗੁਰਦੁਆਰਾ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫ੍ਰੀ ਕੀਤਾ ਜਾਂਦਾ ਹੈ। ਸੋ ਸਾਡੇ ਤੇਰੀ ਓਟ ਆਸ਼ੀਆਨੇ ਦਾ ਵੀ ਜੇ ਬਜ਼ੁਰਗ ਆਉਂਦਾ ਹੈ ਤੇ ਉਹਦਾ ਲੈਟਰ ਨਾਲ ਲਾਉਂਦੇ ਹਾਂ। ਜੇ ਪਲੇਟਾਂ ਪੈਣ ਵਾਲੀਆਂ ਹੁੰਦੀਆਂ ਨੇ, ਉਹਦੇ ਪਲੇਟਾਂ ਦੇ ਪੈਸੇ ਅਸੀਂ ਦਿੰਦੇ ਹਾਂ। ਤਕਰੀਬਨ ਜਿੰਨੇ ਵੀ ਆਏ ਨੇ ਬਜ਼ੁਰਗ, ਕਿਸੇ ਦਾ ਗੁੱਟ ਟੁੱਟਾ ਹੈ, ਕਿਸੇ ਦਾ ਚੂਲਾ ਟੁੱਟਾ ਹੈ, ਕਿਸੇ ਦੀ ਲੱਤ ਟੁੱਟੀ ਹੈ, ਉਹਨਾਂ ਦਾ ਮੈਡੀਸਨ ਦਾ ਖਰਚਾ, ਪਲੇਟਾਂ ਦਾ ਖਰਚਾ ਸਾਰਾ ਅਸੀਂ ਕਰਦੇ ਹਾਂ। ਸੇਵਾਦਾਰ ਸਾਡਾ ਪੱਕਾ ਉੱਥੇ ਰਹਿੰਦਾ ਹੈ। ਮਾਤਾ ਦੇ ਗੁੱਟ ਦਾ ਇਲਾਜ ਵੀ ਹੋਏਗਾ, ਮਾਤਾ ਦੇ ਵੀ ਸਾਰੇ ਟੈਸਟ ਹੋਣਗੇ। ਸੋ ਇਹ ਸਾਨੂੰ ਇੱਕ ਬਹੁਤ ਵੱਡੀ ਸਾਡੇ ਇਲਾਕੇ ਦੇ ਵਿੱਚ ਸਹੂਲਤ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਜੇਕਰ ਮਾਂ-ਬਾਪ ਨੂੰ ਧੀਆਂ ਪੁੱਤਰਾਂ ਨੇ ਜਿਹੜਾ ਕਿ ਘਰੋਂ ਕੱਢ ਦਿੱਤਾ ਗਿਆ ਸੀ ਤੇ ਪੁੱਤਰ ਬਣ ਕੇ, ਵੱਡਾ ਪੁੱਤਰ ਬਣ ਕੇ ਭਾਈ ਭੁਪਿੰਦਰ ਸਿੰਘ ਜਿਹੜੇ ਕਿ ਕਥਾਵਾਚਕ ਨੇ, ਅੱਜ ਪੁੱਤਰ ਬਣ ਕੇ ਆਪਣਾ ਮਾਂ ਨੂੰ ਜਿਹੜਾ ਕਿ ਨਾਲ ਲੈ ਕੇ ਚੱਲੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਅਜਿਹੇ ਪੁੱਤਰ ਨੂੰ ਰੱਬ ਕਰਕੇ ਉਮਰ ਲੰਮੀ ਕਰੇ, ਸੱਚੇ ਪਾਤਸ਼ਾਹ ਪਰਿਵਾਰ ਨੂੰ ਲੰਮੀ ਉਮਰ ਬਖਸ਼ੇ ਅਤੇ ਭਾਈ ਭੁਪਿੰਦਰ ਸਿੰਘ ਨੂੰ ਅਸੀਸਾਂ ਦਿਓ, ਕਿਉਂਕਿ ਅੱਜ ਮਾਂ-ਬਾਪ ਦਾ ਸਹਾਰਾ ਬਣਿਆ ਵਾ। ਤੁਸੀਂ ਦੇਖਿਆ ਕਿਸ ਤਰ੍ਹਾਂ ਕਿੰਨੀਆਂ ਕੁ ਮਾਵਾਂ ਦਾ ਜਿਹੜਾ ਪੁੱਤ ਬਣ ਕੇ ਅੱਜ ਸਹਾਰਾ ਬਣ ਕੇ ਉਹਨਾਂ ਨੂੰ ਲੈ ਕੇ ਚੱਲਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਸਭ ਤੋਂ ਪਹਿਲਾਂ ਤਸਵੀਰਾਂ ਜ਼ਰੂਰ ਤੁਹਾਨੂੰ ਸਾਂਝੀ ਕਰਾਂਗੇ ਐਂਬੂਲੈਂਸ ਦੀਆਂ। ਇਹ ਜਿਹੜੀ ਐਂਬੂਲੈਂਸ ਆ, ਤੁਸੀਂ ਦੇਖ ਸਕਦੇ ਹੋ ਵੀ ਬੇਸਹਾਰਾ ਲਵਾਰਸ ਬਜ਼ੁਰਗਾਂ ਦੇ ਅਨਾਥ ਬੱਚਿਆਂ ਦਾ ਆਪਣਾ ਘਰ ਤੇਰੀ ਓਟ ਆਸ਼ਿਆਨਾ ਚੈਰੀਟੇਬਲ ਟਰਸਟ ਦੀਆਂ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਇਹ ਜਿਹੜੀ ਐਂਬੂਲੈਂਸ ਵਿੱਚ ਮਾਤਾ ਜੀ ਨੂੰ ਲੈ ਕੇ ਚੱਲੇ ਨੇ, ਕੀ ਹਾਲਾਤ ਨੇ ਮਾਤਾ ਜੀ। ਤੁਸੀਂ ਦੇਖ ਸਕਦੇ ਹੋ ਮਾਤਾ ਜੀ ਬੈਠੇ ਨੇ। ਤੁਸੀਂ ਦੇਖ ਸਕਦੇ ਹੋ ਵੀ ਮਾਤਾ ਜੀ ਦਾ ਗੁੱਟ ਵੇਖੋ, ਮਾਤਾ ਜੀ ਦਾ ਬਿਲਕੁਲ ਜਿਹੜਾ ਕਿ ਟੁੱਟਿਆ ਹੋਇਆ ਵਾ। ਹਾਲਾਤ ਕੀ ਨੇ ਮਾਤਾ ਜੀ ਦਾ ਤੁਸੀਂ ਦੇਖ ਸਕਦੇ ਹੋ। ਆਹ ਵੇਖੋ ਗੁੱਟ, ਕੀ ਉਸ ਪੁੱਤਰਾਂ ਨੂੰ ਲਾਹਨਤਾਂ ਪੈਣੀਆਂ, ਧੀਆਂ ਪੁੱਤਰਾਂ ਨੂੰ। ਗੁੱਟਾਂ ਦੇ ਹਾਲਾਤ ਦੇਖ ਲਓ। ਰੱਬ ਕਿਹਾ ਜਾਂਦਾ ਮਾਂ-ਬਾਪ ਨੂੰ, ਪਰ ਰੱਬ ਨੂੰ ਅੱਜ ਸੜਕਾਂ ਤੇ ਰੋਲਣ ਵਾਸਤੇ ਜਿਹੜਾ ਕਿ ਮਜਬੂਰ ਕਰ ਦਿੱਤਾ ਵਾ। ਮਾਤਾ ਜੀ, ਕਦੋਂ ਦੇ ਰਹਿ ਰਹੇ ਹੋ ਉੱਥੇ ਸ਼੍ਰੀ ਗੁਰੂ ਰਾਮਦਾਸ ਦੇ ਦਰ ਤੇ?
40 ਸਾਲ ਹੋ ਗਈ ਮੇਰਾ, 40 ਸਾਲ ਹੋ ਗਏ। ਮੇਰਾ ਬਾਬਾ ਚੰਗੀ ਹੈ, ਮੇਰਾ ਬਾਬਾ ਚੰਗੀ ਹੈ, ਬਹੁਤ ਵਧੀਆ ਬਾਬਾ।
ਤੇ ਮਾਤਾ ਜੀ, ਕਈ ਧੀਆਂ ਪੁੱਤਰਾਂ ਦੀ ਯਾਦ ਨਹੀਂ ਆਈ? ਕਿਉਂ ਛੱਡ ਕੇ ਚਲੇ ਗਏ ਤੁਹਾਨੂੰ ਇੱਥੇ?
ਇਹ ਤਾਂ ਘਰ ਬੂਆ ਨਹੀਂ ਹੈ ਮੇਰਾ, ਘਰ ਬੂਆ ਨਹੀਂ ਹੈ, ਘਰ ਬੂਆ ਨਹੀਂ ਹੈ।
ਤੇ ਤੁਹਾਡੇ ਜਿਹੜੇ ਗੁੱਟ ਜਿਹੜਾ ਟੁੱਟਾ, ਕਿਸ ਤਰ੍ਹਾਂ ਸੱਟ ਲੱਗੀ ਆ, ਹਾਲਾਤ ਕੀ ਹੋ ਗਏ ਨੇ ਤੁਹਾਡੇ?
ਇਹ ਤਾਂ ਡਿੱਗ ਗਿਆ ਮੈਂ, ਹਾਂ ਡਿੱਗ ਗਿਆ, ਚੱਕਰ ਹੋਏ ਡਿੱਗ ਗਿਆ।
ਅੱਜ ਭਾਈ ਸਾਹਿਬ ਲੈਣ ਵਾਸਤੇ ਆਏ ਨੇ ਤੁਹਾਨੂੰ, ਆਪਣਾ ਪੁੱਤਰ ਬਣਾਇਆ ਵਾ ਉਹਨਾਂ ਨੇ ਜਿਹੜਾ, ਤੁਸੀਂ ਮਾਤਾ ਜੀ ਉਹਨਾਂ ਦੇ, ਕੀ ਕਹਿਣਾ ਚਾਹੋਗੇ ਉਹਨਾਂ ਦੀ?
ਕੀ ਹਸਪਤਾਲ ਖਾਣਾ ਨਹੀਂ ਹੈ?
ਹਸਪਤਾਲ ਖੜਨਾ, ਹਸਪਤਾਲ।
ਤਾਂ ਕਿ ਇਹਦੇ ਤੇ ਕੀ
ਬਿਲਕੁਲ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਬਜ਼ੁਰਗ ਮਾਤਾ ਨੇ, ਪ੍ਰਵਾਸੀ ਨੇ, ਪਰ ਫਿਰ ਵੀ ਜਿਹੜੇ ਹਾਲਾਤ ਨੇ, ਅੱਜ ਭਾਈ ਭੁਪਿੰਦਰ ਸਿੰਘ ਜਿਹੜੇ ਕਿ ਪੁੱਤਰ ਬਣ ਕੇ ਆਏ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਖਾਸ ਕਰਕੇ ਉਹਨਾਂ ਪੁੱਤਰਾਂ ਨੂੰ ਲਾਹਨਤਾਂ ਜ਼ਰੂਰ ਪਾ ਦਿਓ ਜਿਹੜੇ ਪੁੱਤਰ ਆਪਣੇ ਮਾਪੇ ਨੂੰ ਇਸ ਤਰ੍ਹਾਂ ਰੋਲਣ ਵਾਸਤੇ ਜਿਹੜਾ ਕਿ ਮਜਬੂਰ ਕਰ ਦਿੰਦੇ ਨੇ, ਸਟੇਸ਼ਨਾਂ ਉੱਤੇ ਜਾਂ ਸ਼੍ਰੀ ਗੁਰੂ ਰਾਮਦਾਸ ਦੀ ਦਰ ਤੇ ਜਾਂ ਧਾਰਮਿਕ ਸਥਾਨਾਂ ਤੇ ਕਿਤੇ ਵੀ ਜਿਹੜਾ ਨੂੰ ਰੋਲਣ ਵਾਸਤੇ ਮਜਬੂਰ ਕਰ ਦਿੰਦੇ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਕੋਈ ਵੀ ਆਪਣਾ ਮਾਂ-ਬਾਪ ਜਿਹੜਾ ਸੜਕਾਂ ਤੇ ਨਾ ਸੁੱਟ ਸਕੇ ਅਤੇ ਭਾਈ ਭੁਪਿੰਦਰ ਸਿੰਘ ਜਿਹੜੇ ਕਿ ਹਮੇਸ਼ਾ ਸਾਰ ਲੈਂਦੇ ਨੇ, ਪੁੱਤਰ ਬਣ ਕੇ ਆਪਣੇ ਇਹਨਾਂ ਪਰਿਵਾਰ ਦੇ ਨਾਲ ਖੜ੍ਹਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।